ਪਾਤਰ ਸਾਹਿਬ ਦੀ ਗਜ਼ਲ। ਦੂਰ ਜੇਕਰ ਅਜੇ ਸਵੇਰਾ ਹੈ, ਦੂਰ ਜੇਕਰ ਅਜੇ ਸਵੇਰਾ ਹੈ, ਇਸ 'ਚ ਕਾਫੀ ਕਸੂਰ ਮੇਰਾ ਹੈ। ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ। ਮੈਂ ਚੁਰਾਹੇ 'ਚ ਜੇ ਜਗਾਂ ਤਾਂ ਕਿਵੇਂ, ਮੈਂ ਚੁਰਾਹੇ 'ਚ ਜੇ ਜਗਾਂ ਤਾਂ ਕਿਵੇਂ, ਮੇਰੇ ਘਰ ਦਾ ਵੀ ਇੱਕ ਬਨੇਰਾ ਹੈ। ਘਰ 'ਚ ਹਨੇਰਾ ਬਹੁਤ ਨਹੀਂ ਤਾਂ ਵੀ, ਘਰ 'ਚ ਹਨੇਰਾ ਬਹੁਤ ਨਹੀਂ ਤਾਂ ਵੀ, ਮੇਰੀ ਲੋ ਵਾਸਤੇ ਬਥੇਰਾ ਹੈ। ਤੂੰ ਘਰ ਦਾ ਹੀ ਸਿਲਸਿਲਾ ਹੈ ਪਰ, ਤੂੰ ਘਰਾਂ ਦਾ ਹੀ ਸਿਲਸਿਲਾ ਹੈ ਪਰ, ਐ ਨਗਰ ਕਿਸ ਨੂੰ ਫਿਕਰ ਤੇਰਾ ਹੈ। ਦਿਲ 'ਚ ਰਹਿ ਰਹਿ ਕੇ ਜੋ ਖਿਆਲ ਆਉਂਦਾ ਏ, ਦਿਲ 'ਚ ਰਹਿ ਰਹਿ ਕੇ ਜੋ ਖਿਆਲ ਆਉਂਦਾ ਏ, ਇਹ ਬੁਰੀ ਗੱਲ ਹੈ ਇਹ ਵੀ ਨਾਲ ਆਉਂਦਾ ਏ। ਮੈਂ ਹਾਂ ਉਹ ਨੀਂਦ ਨਦੀ ਜਿਸ 'ਚ ਨੇ ਐਨੇ ਸੁਪਨੇ, ਮੈਂ ਹਾਂ ਉਹ ਨੀਂਦ ਨਦੀ ਜਿਸ 'ਚ ਨੇ ਐਨੇ ਸੁਪਨੇ, ਖੌਫ ਆਉਂਦਾ ਏ ਜਦੋਂ ਕੰਢੇ ਤੇ ਜਾਲ ਆਉਂਦਾ ਏ। ਹੈ ਬਹੁਤ ਉੱਚਾ ਸਦਾਚਾਰ ਦਾ ਗਵੰਦ ਫਿਰ ਵੀ, ਹੈ ਬਹੁਤ ਉੱਚਾ ਸਦਾਚਾਰ ਦਾ ਗਵੰਦ ਫਿਰ ਵੀ, ਡੁੱਬ ਹੀ ਜਾਂਦਾ ਏ ਜਦ ਮਨ 'ਚ ਉਛਾਲ ਆਉਂਦਾ ਏ। ਕੀ ਤੇਰਾ ਮਨ ਵੀ ਹੈ ਬੇਸਿਦਕ ਮੇਰੇ ਮਨ ਵਰਗਾ, ਕੀ ਤੇਰਾ ਮਨ ਵੀ ਹੈ ਬੇਸਿਦਕ ਮੇਰੇ ਮਨ ਵਰਗਾ, ਕੰਬ ਜਾਂਦਾ ਹਾਂ ਜਦੋਂ ਮਨ 'ਚ ਸਵਾਲ ਆਉਂਦਾ ਏ। ਆਪਣਿਆਂ ਹੱਥਾਂ ਦੇ ਹੀ ਲਾਏ ਹੋਏ ਬੂਟੇ ਬੰਦਾ, ਆਪਣਿਆਂ ਹੱਥਾਂ ਦੇ ਹੀ ਲਾਏ ਹੋਏ ਬੂਟੇ ਬੰਦਾ, ਬਾਲ ਲੈਂਦਾ ਏ ਇੱਕ ਐਸਾ ਵੀ ਸਿਆਲ ਆਉਂਦਾ ਏ, ਬਾਲ ਲੈਂਦਾ ਏ ਇੱਕ ਐਸਾ ਵੀ ਸਿਆਲ ਆਉਂਦਾ ਏ।